ਕਿਉਂਕਿ ਜਿਨ੍ਹਾਂ ਨੂੰ ਪਤਾ ਹੋਏਗਾ, ਆਪਾਂ ਜੇ ਕਿਸੇ ਦੀ ਮਦਦ ਕਰਨੀ ਹੈ, ਅਗਲੇ ਨੇ ਦੇਖ ਕੇ ਹੀ ਕਰਨੀ ਹੈਗੀ ਆ ਕਿ ਉਹਨਾਂ ਨੇ ਸੁਨੇਹਾ ਲਾਇਆ ਹੈ ਨਾ। ਤੇ ਬਾਕੀ ਜਿੱਦਾਂ ਹੁੰਦੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ।
ਹਾਂ ਵੀ ਪੁੱਤ, ਮੇਰਾ ਫੋਨ ਤੇ ਨੰਬਰ ਲੈ ਲਾ।
ਹਾਂ, ਮੈਂ ਰਿੰਗ ਕਰ ਦਿੰਦਾ ਇਹਦੇ ਤੇ।
ਹਾਂ।
ਜੈ ਹਿੰਦ ਸਾਰੇ ਵੀਰਾਂ ਨੂੰ ਜੀ। New generation welfare society ਤੋਂ ਰਿਪੋਰਟ ਕਰ ਰਹੇ ਹਾਂ ਤੇ ਅੱਜ ਸਾਡੇ ਕੋਲ ਇੱਕ ਕੇਸ ਆਇਆ ਸੀਗਾ ਮਾਤਾ ਜੀ ਦਾ, ਪਿੰਡ ਭੱਟੀਆਂ ਤੋਂ, ਜਿਨ੍ਹਾਂ ਦੀ ਉਮਰ 50 ਪਲੱਸ ਹੈ। ਤੇ ਸਾਨੂੰ ਇਹਨਾਂ ਦੇ ਏਰੀਆ 'ਚ ਫੋਨ ਆਇਆ ਸੀਗਾ ਕਿ ਮਾਤਾ ਜੀ ਪਿਛਲੇ 3 ਸਾਲ ਤੋਂ ਕੈਂਸਰ ਤੋਂ ਪੀੜਤ ਨੇ ਤੇ ਅਸੀਂ ਇਹਨਾਂ ਨੂੰ ਮਿਲਣ ਗਏ ਤੇ ਇਹਨਾਂ ਦੀ ਪ੍ਰਾਈਵੇਸੀ ਦੇ ਖਾਤਰ ਜਿੱਦਾਂ ਇਹਨਾਂ ਨੇ ਕਿਹਾ, ਅਸੀਂ ਇਹਨਾਂ ਦੇ ਫੇਸ ਨੂੰ ਬਲਰ ਕੀਤਾ ਤੇ ਅਸੀਂ ਇਹਨਾਂ ਨਾਲ ਗੱਲ ਕੀਤੀ। ਤੇ ਰਿਪੋਰਟਾਂ ਦਿਖਾਉਂਦੇ ਹੋਏ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪਹਿਲਾਂ ਵੀ ਦੋ ਵਾਰੀ ਇਲਾਜ ਹੋ ਚੁੱਕਾ ਵਾ ਤੇ ਉਹਨਾਂ ਨੂੰ ਫਰਕ ਪੈ ਗਿਆ ਸੀ, ਉਹ ਠੀਕ ਹੋ ਗਏ ਸੀ, ਪਰ ਹੁਣ ਦੁਬਾਰਾ ਉਹ ਇਸ ਚੀਜ਼ ਤੋਂ ਪੀੜਤ ਨੇ ਤੇ ਉਹਨਾਂ ਦੀ ਆਰਥਿਕ ਸਥਿਤੀ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਹੈ ਕਿ ਉਹ ਕੀਮੋ ਨਹੀਂ ਕਰਵਾ ਪਾ ਰਹੇ। ਪਰ ਜਿਵੇਂ ਕਿ ਸਾਨੂੰ ਪਤਾ ਕਿ ਸਾਡੀ ਸਰਕਾਰ ਨੇ ਆਯੁਸ਼ਮਾਨ ਕਾਰਡ ਪ੍ਰਦਾਨ ਕੀਤੇ ਸੀ ਹਰੇਕ ਨਾਗਰਿਕ ਨੂੰ, ਜਿਹਦੇ 'ਤੇ ਫ੍ਰੀ ਕੀਮੋ ਹੁੰਦੀ ਹੈ, ਤਾਂ ਮਾਤਾ ਜੀ ਦਾ ਕਾਰਡ ਹੈ ਤੇ ਇਹਦੇ 'ਤੇ ਮਾਤਾ ਜੀ ਨੂੰ ਵੀ ਫ੍ਰੀ ਕੀਮੋ ਲੱਗਦੀ ਪਈ ਹੈ। ਤੇ ਜਦੋਂ ਅਸੀਂ ਮਾਤਾ ਜੀ ਨੂੰ ਪੁੱਛਿਆ ਕਿ ਮਾਤਾ ਜੀ, ਅਸੀਂ ਤੁਹਾਡੀ ਕਿਸ ਪ੍ਰਕਾਰ ਨਾਲ ਸਹਾਇਤਾ ਕਰ ਸਕਦੇ ਹਾਂ, ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਉਹਨਾਂ ਦੀ ਲਾਸਟ ਕੀਮੋ ਹੈ, ਪਰ ਉਹਨਾਂ ਕੋਲ ਕੀਮੋ ਦੇ ਨਾਲ ਜਿਹੜਾ ਖਰਚਾ ਹੋਣਾ, ਜਿਹੜੀਆਂ ਵਿੱਚ ਦਵਾਈਆਂ ਲੱਗਣੀਆਂ ਨੇ, ਜਿਹੜੀਆਂ ਉਹਨਾਂ ਦੇ ਖੂਨ ਦੀਆਂ ਬੋਤਲਾਂ ਚੜ੍ਹਨੀਆਂ ਨੇ ਤੇ ਜਿਹੜੀ ਇਹਨਾਂ ਦੀ ਹੁਣ ਮਹੀਨੇ ਦੀ ਦਵਾਈ ਚੱਲਣੀ ਹੈ, ਉਹ ਉਹਨਾਂ ਜੋਗੇ ਇਹਨਾਂ ਕੋਲ ਪੈਸੇ ਨਹੀਂ ਹੈ। ਤੇ ਅਸੀਂ ਇਹਨਾਂ ਦੀ ਗੱਲ ਨੂੰ ਸਮਝਿਆ ਤੇ ਮਾਤਾ ਜੀ ਨੂੰ ਦਿਲਾਸਾ ਦਵਾਇਆ ਕਿ ਮਾਤਾ ਜੀ, ਸਾਨੂੰ 2-3 ਦਿਨ ਦਾ ਟਾਈਮ ਦਿਓ, ਅਸੀਂ ਤੁਹਾਡੀ ਵੀਡੀਓ ਨੂੰ ਹਰ ਜਗ੍ਹਾ ਹਰ ਕਿਸੇ ਬੰਦੇ ਕੋਲ ਪਹੁੰਚਦੀ ਕਰਦੇ ਹਾਂ। ਤੇ ਜਿਹੜਾ ਵੀ ਕੋਈ ਪਰਸਨ, ਜਿਹੜਾ ਵੀ ਕੋਈ ਮੇਰਾ ਭਰਾ ਜਾਂ ਮੇਰੀ ਭੈਣ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ, ਉਹ ਜਾਂ ਤਾਂ ਡਾਇਰੈਕਟ ਇਹਨਾਂ ਨਾਲ ਰੀਚ ਆਊਟ ਕਰ ਲੇ, ਅਸੀਂ ਇਹਨਾਂ ਦਾ ਨੰਬਰ ਤੇ ਐਡਰੈਸ ਨੀਚੇ ਪਾ ਦਿੰਦੇ ਹਾਂ, ਨਹੀਂ ਤਾਂ ਉਹ ਸਾਡੇ ਥਰੂ ਇਹਨਾਂ ਦੀ ਮਦਦ ਕਰ ਦੇ। ਇਹਨਾਂ ਨੂੰ ਹੁਣ ਸਿਰਫ ਦਵਾਈਆਂ ਦੀ ਲੋੜ ਹੈ। ਮਾਤਾ ਜੀ ਦੀ ਲਾਸਟ ਕੀਮੋ ਪੈਂਡਿੰਗ ਹੈ ਬਸ। ਲੁਧਿਆਣਾ ਮੈਡੀਵੇਜ਼ ਹੋਸਪਿਟਲ ਦਾ ਨਾਮ ਹੈ, ਇੱਥੇ ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ। ਤੇ ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਆਪਾਂ ਸਾਰੇ ਮਿਲ ਕੇ ਇਹਨਾਂ ਦੀ ਮਦਦ ਕਰੀਏ ਤੇ ਇਹਨਾਂ ਦੀ ਲਾਸਟ ਕੀਮੋ ਨੂੰ ਪੂਰਾ ਕਰ ਦਈਏ। ਜੈ ਹਿੰਦ।